ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਇਹ ਪ੍ਰੋਗਰਾਮ Bolda Punjab 'ਚ ਗੱਲ ਕਰਾਂਗੇ ਪੰਜਾਬ ਦੇ ਕੱਚੇ ਕਾਮਿਆਂ ਦੀ। ਪੰਜਾਬ ਸਰਕਾਰ ਨੇ ਕੱਚੇ ਕਾਮਿਆਂ ਨੂੰ ਅੱਜ ਮੁਅੱਤਲ ਕਰ ਦਿੱਤਾ। ਇੱਕ ਨਹੀਂ, ਦੋ ਨਹੀਂ, 10 ਨਹੀਂ, 20 ਨਹੀਂ, PRTC ਤੇ ਪੰਜਾਬ ਰੋਡਵੇਜ਼ ਦੇ ਸਮੁੱਚੇ ਕੱਚੇ ਕਾਮਿਆਂ ਨੂੰ ਮੁਅੱਤਲ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਸਰਕਾਰ ਆਪਣਾ ਪੱਖ ਰੱਖ ਰਹੀ ਹੈ ਤੇ ਕੱਚੇ ਕਾਮਿਆਂ ਦੀਆਂ ਯੂਨੀਅਨਾਂ ਆਪਣਾ ਪੱਖ ਰੱਖ ਰਹੀਆਂ। ਜੇਕਰ ਪਿਛਲੇ ਲਗਭਗ 24 ਤੋਂ 72 ਘੰਟਿਆਂ ਦੀ ਜਾਂ 48 ਘੰਟਿਆਂ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ PRTC ਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਚੱਕੇ ਜਾਮ ਵਰਗੇ ਨਜ਼ਰ ਆ ਰਹੇ ਆ। ਬੇਸ਼ੱਕ ਇੱਕਾ ਦੁੱਕਾ ਬੱਸਾਂ ਚੱਲ ਰਹੀਆਂ, ਪਰ ਲੋਕ ਪੂਰੀ ਤਰ੍ਹਾਂ ਪਰੇਸ਼ਾਨ ਹੋ ਰਹੇ ਨੇ। ਪੰਜਾਬ ਦੇ ਚਾਹੇ ਉਹ ਲੁਧਿਆਣਾ, ਚਾਹੇ ਜਲੰਧਰ ਆ, ਚਾਹੇ ਪਠਾਨਕੋਟ ਆ, ਚਾਹੇ ਅੰਮ੍ਰਿਤਸਰ ਆ, ਚਾਹੇ ਪਟਿਆਲਾ ਤੇ ਚਾਹੇ ਉਹਦੇ 'ਚ ਬਠਿੰਡਾ, ਚਾਹੇ ਸੰਗਰੂਰ ਆ, ਚਾਹੇ ਬਰਨਾਲਾ, ਕੋਈ ਵੀ ਪੰਜਾਬ ਦਾ ਬੱਸ ਅੱਡਾ ਹੋਵੇ ਤਾਂ ਸਾਰੇ ਬੱਸ ਅੱਡੇ ਖਾਲੀ ਨਜ਼ਰ ਆ ਰਹੇ ਆ, ਬੱਸਾਂ ਖੜੀਆਂ ਨਜ਼ਰ ਆ ਰਹੀਆਂ ਤੇ ਕੱਚੇ ਕਾਮੇ ਹੜਤਾਲ ਤੇ ਬੈਠੇ ਆ। ਹੁਣ ਇਹ ਸਾਰੇ ਤੋਂ ਬਾਅਦ ਜੋ ਕੱਲ ਪੂਰੇ ਪੰਜਾਬ ਦੇ ਵਿੱਚ ਹੋਇਆ, ਲਾਠੀ ਚਾਰਜ ਹੋਇਆ ਇਹਨਾਂ ਕੱਚੇ ਕਾਮਿਆਂ ਤੇ, ਤੇ ਉਸ ਤੋਂ ਬਾਅਦ ਵੀ ਕੱਚੇ ਕਾਮਿਆਂ ਨੇ ਆਪਣਾ ਸੰਘਰਸ਼ ਤੇਜ਼ ਕਰ ਦਿੱਤਾ। ਸੋ ਅੱਜ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਤੇ ਕੱਚੇ ਕਾਮਿਆਂ ਨੂੰ ਮੁਅੱਤਲ ਕਰ ਦਿੱਤਾ। ਹੁਣ ਆਖਰ ਇਹਨਾਂ ਦੀਆਂ ਮੰਗਾਂ ਹੈ ਕੀ ਨੇ ਕੱਚੇ ਕਾਮਿਆਂ ਦੀਆਂ, ਜਿਸ ਕਰਕੇ ਕੱਚੇ ਕਾਮੇ ਹੜਤਾਲ ਤੇ ਬੈਠੇ? ਹੜਤਾਲਾਂ ਪਹਿਲਾਂ ਵੀ ਹੋਈਆਂ, ਇੱਕ ਦਿਨ, ਦੋ ਦਿਨ ਜਾਂ 2 ਘੰਟੇ ਜਾਂ ਅੱਧਾ ਦਿਨ ਹੜਤਾਲ ਹੁੰਦੀ ਤੇ ਕੱਚੇ ਕਾਮੇ ਆਪਣੀ ਹੜਤਾਲ ਵਾਪਸ ਲੈ ਲੈਂਦੇ ਜਾਂ ਮੁਅੱਤਲ ਕਰ ਦਿੰਦੇ, ਜਾਂ ਫਿਰ ਪਹਿਲਾਂ ਹੀ ਹੜਤਾਲ ਉਹ 2-3 ਘੰਟਿਆਂ ਦੀ ਹੁੰਦੀ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਬੱਸਾਂ ਉਹ ਆਮ ਵਰਗੀਆਂ ਹੋ ਜਾਂਦੀਆਂ। ਪਰ ਹੁਣ ਇਹ ਪਿਛਲੇ 48 ਜਾਂ 72 ਘੰਟਿਆਂ ਤੋਂ ਚੱਕਾ ਜਾਮ ਕਿਉਂ ਆ? ਜੇ ਆਪਾਂ ਇੱਥੇ ਮੋਟੀ-ਮੋਟੀ ਝਾਤ ਮਾਰੀਏ ਤਾਂ PRTC ਤੇ ਪੰਜਾਬ ਰੋਡਵੇਜ਼ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕਿਲੋਮੀਟਰ ਸਕੀਮ ਦੇ ਤਹਿਤ ਬੱਸਾਂ ਲਗਾਤਾਰ ਚੱਲ ਰਹੀਆਂ, ਉਹ ਅੱਜ ਵੀ ਚੱਲ ਰਹੀਆਂ ਤੇ ਮੁੜ ਫਿਰ ਪੰਜਾਬ ਸਰਕਾਰ, PRTC ਤੇ ਪੈਪਸੂ ਜਾਂ ਲਾ ਲਓ PRTC ਨੇ ਇਹ ਮੁੜ ਤੋਂ ਜਿਹੜੀਆਂ ਇਹ ਬੱਸਾਂ ਕਿਲੋਮੀਟਰ ਸਕੀਮ ਵਾਲੀਆਂ ਪਾਉਣ ਦੇ ਲਈ ਟੈਂਡਰ ਕੀਤਾ। ਉਹ ਟੈਂਡਰ ਕੱਲ ਖੋਲ੍ਹਿਆ ਜਾਣਾ ਸੀ। ਹੁਣ ਉਹ ਕਿਲੋਮੀਟਰ ਸਕੀਮ ਹੈ ਕੀ ਹੈ? ਕਿਲੋਮੀਟਰ ਸਕੀਮ ਇੱਕ ਪ੍ਰਾਈਵੇਟ ਬੱਸ ਹੈ, ਉਹ ਬੱਸ ਕੋਈ ਵੀ ਪਾ ਸਕਦਾ ਹੈ, ਪਰ ਜਿਹੜੇ ਕੱਚੇ ਕਾਮੇ ਤਾਂ ਇਹ ਇਲਜ਼ਾਮ ਲਾ ਰਹੇ ਆ ਕਿ ਸਾਰੀਆਂ ਬੱਸਾਂ PRTC ਦੇ ਆਗੂਆਂ ਦੀਆਂ ਜਾਂ ਵੱਡੇ ਅਧਿਕਾਰੀਆਂ ਦੇ ਚਹੇਤਿਆਂ ਦੀਆਂ ਨੇ। ਚਲੋ ਖੈਰ, ਬੱਸਾਂ ਕਿਹਦੀਆਂ ਜਾਂ ਕਿਹਦੀਆਂ ਨਹੀਂ, ਇਹ ਇੱਕ ਬਹਿਸ ਦਾ ਮੁੱਦਾ ਹੈ ਕਿ ਬੱਸਾਂ ਕਿਹਦੀਆਂ ਹੋ ਸਕਦੀਆਂ ਜਾਂ ਕਿਹਦੇ ਨਾਮ ਤੇ ਹੈ। ਪਰ PRTC ਦੀ ਕਿਲੋਮੀਟਰ ਸਕੀਮ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੋਏਗੀ, ਡਰਾਈਵਰ ਉਸ ਪ੍ਰਾਈਵੇਟ ਮਾਲਕ ਦਾ ਆਪਣਾ ਹੋਏਗਾ ਤੇ ਕੰਡਕਟਰ PRTC ਦਾ ਸਰਕਾਰੀ ਹੋਏਗਾ, ਚਾਹੇ ਉਹ ਕੱਚਾ ਕਾਮਾ ਹੋਵੇ ਤੇ ਚਾਹੇ ਸਰਕਾਰੀ ਹੋਵੇ। ਜੋ ਕਿਲੋਮੀਟਰ ਸਕੀਮ ਵਿਭਾਗ ਨੇ ਤੈਅ ਕੀਤਾ ਤਾਂ ਉਹ ਕਿਲੋਮੀਟਰ ਪ੍ਰਤੀ ਕਿਲੋਮੀਟਰ ਦੇ ਪੈਸੇ ਉਸ ਬੱਸ ਨੂੰ ਮਿਲਣੇ ਆ ਔਰ ਇੱਕ ਦਿਨ ਦੇ ਵਿੱਚ 300 ਕਿਲੋਮੀਟਰ ਘੱਟੋ ਘੱਟ 1 ਕਿਲੋਮੀਟਰ ਦੀ ਸਕੀਮ ਜਿਹੜੀ ਹੈ ਬੱਸ ਇਹ ਚੱਲਣੀ ਚਾਹੀਦੀ ਹੈ। ਜੇਕਰ ਇਹ ਬੱਸ 250 ਕਿਲੋਮੀਟਰ ਚੱਲੇਗੀ ਤਾਂ ਵੀ ਇਹਨੂੰ 300 ਦੇ ਮਿਲਣਗੇ ਤੇ ਜੇਕਰ ਬੱਸ 350 ਕਿਲੋਮੀਟਰ ਚੱਲੇਗੀ ਤਾਂ ਫਿਰ ਪੈਸੇ 350 ਕਿਲੋਮੀਟਰ ਦੇ ਚੱਲਣਗੇ। ਅਗਰ ਜੋ ਕੱਚੇ ਕਾਮਿਆਂ ਦੇ ਆਗੂਆਂ ਦਾ ਜੋ ਕਹਿਣਾ ਹੈ ਕਿ ਜੇਕਰ ਇਹ ਕਿਲੋਮੀਟਰ ਸਕੀਮ ਦੀ ਬੱਸ ਕਿਸੇ ਕਾਰਨ ਕਰਕੇ ਨਹੀਂ ਚੱਲਦੀ, ਉਹਦੇ ਵਿੱਚ ਕਾਰਨ ਜਿਹੜੀ ਗਲਤੀ ਹੈ ਉਹ PRTC ਦੀ ਹੋਣੀ ਚਾਹੀਦੀ ਹੈ, ਜਿਵੇਂ ਕਿ ਕੰਡਕਟਰ ਨਹੀਂ ਮਿਲਿਆ ਜਾਂ ਕੋਈ ਰੂਟ ਖਾਲੀ ਨਹੀਂ ਜਾਂ ਕੋਈ ਵੀ ਹੋਰ ਅਜਿਹਾ ਕਾਰਨ ਹੋਵੇ ਜਿਸ ਦੇ ਵਿੱਚ ਗਲਤੀ ਵਿਭਾਗ ਦੀ ਪਾਈ ਜਾਂਦੀ ਹੋਵੇ, ਤਾਂ ਖੜੀ ਬੱਸ ਨੂੰ ਵੀ ਪ੍ਰਤੀ ਕਿਲੋਮੀਟਰ ਵਾਲੇ ਪੈਸੇ ਅਦਾ ਕਰਨੇ ਪੈਣਗੇ। ਇਸ ਕਰਕੇ ਜਿਹੜੇ PRTC ਦੇ ਕੱਚੇ ਕਾਮੇ ਆ ਉਹ ਕਹਿੰਦੇ ਸਾਨੂੰ ਪੱਕੇ ਕਰੋ, ਕਿਲੋਮੀਟਰ ਸਕੀਮ ਬੱਸਾਂ ਨਾ ਪਾਓ, ਬੱਸਾਂ ਸਰਕਾਰੀ ਪਾਈਆਂ ਜਾਣ, ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਵਾਅਦਾ ਖਿਲਾਫੀ ਹੋ ਰਹੀ ਆ। ਔਰ ਦੂਜਾ ਉਹ ਇਹ ਵੀ ਕਹਿ ਰਹੇ ਕਿ ਇੱਕ ਪਾਸੇ ਫ੍ਰੀ ਸਫ਼ਰ ਤੇ ਦੂਜੇ ਪਾਸੇ ਆਪਣੇ ਚਹੇਤੇ ਦੀਆਂ ਬੱਸਾਂ ਪਾ ਕੇ ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਲੀ ਗੱਲ, ਤਾਂ ਇਸ ਕਰਕੇ PRTC ਦਿਨੋਂ ਦਿਨ ਘਾਟੇ ਵਿੱਚ ਜਾਏਗੀ। ਸੋ ਇਸ ਕਰਕੇ ਜਿਹੜੀ ਹੜਤਾਲ ਆ ਜਿਹੜੀ ਉਹ ਚੱਲ ਰਹੀ ਹੈ। ਸੋ ਅੱਜ ਇਸ ਮਾਮਲੇ ਨੂੰ ਲੈ ਕੇ ਜਦੋਂ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਵੀ ਇਸ ਤੇ ਟਿੱਪਣੀ ਕੀਤੀ ਹੈ। ਮੀਡੀਆ ਨੇ ਉਹਨਾਂ ਨੂੰ ਸਵਾਲ ਕੀਤਾ ਤਾਂ ਇਸ ਸਵਾਲ ਦੇ ਜਵਾਬ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਉਹਨਾਂ ਨੇ ਵੀ ਆਪਣਾ ਜਿਹੜਾ ਇਹਦੇ ਉੱਪਰ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਬੇਸ਼ੱਕ ਕਾਨੂੰਨ ਬਣਾਏ, ਇਹਨਾਂ ਨੂੰ ਰੱਖਿਆ, ਚਾਹੇ ਉਹ ਆਊਟਸੋਰਸਿੰਗ ਰਾਹੀਂ ਲਾਓ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹਨਾਂ ਨੂੰ ਤਨਖਾਹ ਕਿਵੇਂ ਮਿਲੇਗੀ, ਕਿੰਨੀ ਮਿਲਣੀ ਹੈ, ਪੱਕੇ ਕਦੋਂ ਹੋਣਗੇ, ਕਿਹੜੀ ਤਰਤੀਬ ਦੇ ਰਾਹੀਂ ਇਹਨਾਂ ਨੂੰ ਪੱਕੇ ਕੀਤਾ ਜਾਣਾ ਕੱਚੇ ਕਾਮਿਆਂ ਨੂੰ, ਇਹਨਾਂ ਦੀ ਡਿਊਟੀ ਦਾ ਸਮਾਂ ਕੀ ਹੋਏਗਾ, ਤਾਂ ਹੋਰ ਬਹੁਤ ਸਾਰੀਆਂ ਉਣਤਾਈਆਂ ਉਹਨਾਂ ਨੇ ਗਿਣਾਈਆਂ। ਸੋ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇਸ ਮਾਮਲੇ ਨੂੰ ਲੈ ਕੇ ਅੱਜ ਉਹਨਾਂ ਨੇ ਕੀ ਕਿਹਾ।
ਦੇਖੋ, ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ। ਜੋ ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ PRTC ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ PIL ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ।
ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ, ਤੇ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ 'ਚ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ, ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੌਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ, ਆਰਥਿਕ, ਘਰੇਲੂ ਸਮੱਸਿਆਵਾਂ ਨੂੰ ਸਮਝਦਾ। ਸੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਬਸ ਇਸ ਕਿਸਮ ਦਾ। ਬਾਕੀ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ, ਆਪਣੀਆਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ, ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾਵੇ ਪਲੀਜ਼।
ਸੋ ਬਿਲਕੁਲ ਆਪਾਂ ਸੁਣਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਉਹਨਾਂ ਨੇ ਇਹਦੀ ਜਾਣਕਾਰੀ ਦਿੱਤੀ ਔਰ ਉਹਨਾਂ ਨੇ ਇਹ ਕਿਹਾ ਜੋ ਕਿ ਇਹਨਾਂ ਬਾਰੇ ਅਜੇ ਪੂਰੀ ਗੱਲ ਕਲੀਅਰ ਨਹੀਂ। ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਨੂੰ ਪੱਕੇ ਕਰਨ ਦੇ ਲਈ ਪੀਐਲ ਜਿਹੜੀ ਆ, ਕਈ PIL ਪਾਈਆਂ ਹੋਈਆਂ ਨੇ, ਅਦਾਲਤਾਂ ਵਿੱਚ ਕੇਸ ਚੱਲ ਰਹੇ ਆ, ਪਰ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਦੇ ਘਰ ਦੀ ਅੱਗ ਬੁਝਣ ਨਹੀਂ ਦੇਣੀ। ਅਗਰ ਇਹਨਾਂ ਨੂੰ ਨੌਕਰੀ ਤੋਂ ਕੱਢ ਦੇਵਾਂਗੇ ਤਾਂ ਫਿਰ ਇਹ ਮੁੜ ਰੱਖੇ ਨਹੀਂ ਜਾਣਗੇ, ਕਿਉਂਕਿ ਇਹਨਾਂ ਦੀਆਂ ਉਮਰਾਂ ਬਹੁਤ ਜ਼ਿਆਦਾ ਨੇ। ਸੋ ਇਸ ਕਰਕੇ ਇਹਨਾਂ ਨੂੰ ਜਿਹੜਾ ਮੁੜ ਤੋਂ ਡਿਊਟੀ ਤੇ ਆਉਣਾ ਚਾਹੀਦਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਇੱਕ ਦਾ ਅਧਿਕਾਰ ਹੈ ਪ੍ਰੋਟੈਸਟ ਕਰਨਾ, ਪਰ ਉਸ ਦੇ ਲਈ ਇੱਕ ਸਮਾਂ ਹੁੰਦਾ, ਤਾਂ ਉਹਦੇ ਲਈ ਇੱਕ ਪੈਰੋਗੇਟਿਵ ਹੁੰਦਾ ਕਿ ਆਪਾਂ ਨੇ ਉਹ ਜਿਹੜਾ ਵਿਰੋਧ ਆ ਉਹ ਕਰਨਾ ਕਿਵੇਂ ਆ। ਸੋ ਕੱਚੇ ਕਾਮੇ ਕੀ ਕਹਿੰਦੇ ਆ? ਉਹਨਾਂ ਦੇ ਪ੍ਰਧਾਨ ਰੇਸ਼ਮ ਸਿੰਘ, ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਸੋ ਉਹਨਾਂ ਨੇ ਕੀ ਕਿਹਾ, ਆਪਾਂ ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ ਕਿ ਰੇਸ਼ਮ ਸਿੰਘ ਕੱਚੇ ਕਾਮਿਆਂ ਦੇ ਪ੍ਰਧਾਨ ਕੀ ਕਹਿੰਦੇ ਆ।
ਸੋ ਪੰਜਾਬ ਵਿੱਚ ਪਰਸੋਂ ਤੋਂ ਹੀ ਪੰਜਾਬ ਸਰਕਾਰ ਵੱਲੋਂ ਸਾਡੇ ਮੁਲਾਜ਼ਮਾਂ ਨੂੰ ਰਾਤ ਬਿਨਾਂ ਕਾਰਨ, ਬਿਨਾਂ ਹੜਤਾਲ, ਧਰਨੇ ਮੁਜ਼ਾਹਰੇ ਤੋਂ ਹੀ ਫੜੋ ਫੜੀ ਦਾ ਕੰਮ ਜਿਹੜਾ ਵਾ ਅਰੈਸਟ ਕਰਨ ਵਾਲਾ ਸ਼ੁਰੂ ਕੀਤਾ ਗਿਆ। ਸੋ ਕੱਲ੍ਹ ਸੁਬਾਹ ਤੜਕੇ 4 ਵਜੇ ਤੋਂ ਸਾਡੇ ਜਨਰਲ ਸਕੱਤਰ, ਸਾਡੇ ਸੂਬੇ ਦੇ ਚੇਅਰਮੈਨ ਸਮੇਤ ਬਹੁਤ ਸਾਰੇ ਆਗੂਆਂ ਨੂੰ ਜਿਹੜਾ ਵਾ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ। ਸੋ ਜਿਸ ਕਾਰਨ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਰੋਸ ਵਿੱਚ ਜਿਹੜਾ ਵਾ ਉਹ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਸੋ ਕੱਲ੍ਹ ਸਾਰੀ ਦਿਹਾੜੀ ਪੰਜਾਬ ਰੋਡਵੇਜ਼ ਪਨਬੱਸ ਅਤੇ PRTC ਦੀਆਂ ਬੱਸਾਂ ਦਾ ਕੱਚੇ ਮੁਲਾਜ਼ਮਾਂ ਵੱਲੋਂ ਜਿਹੜਾ ਵਾ ਉਹ ਚੱਕਾ ਜਾਮ ਰਿਹਾ। ਸੋ ਇਹਦਾ ਮੁੱਖ ਕਾਰਨ ਇਹੀ ਸੀ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਦੇ ਨਾਲ ਮੁਲਾਜ਼ਮਾਂ ਨੂੰ ਅਰੈਸਟ ਕਰ ਰਹੀ ਆ। ਅਰੈਸਟ ਕਰਨ ਦਾ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਨੇ ਕੱਲ੍ਹ ਮਿਤੀ 28 ਨੂੰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਜਿਹੜੀ ਪ੍ਰਕਿਰਿਆ ਵਾ ਉਹ ਸ਼ੁਰੂ ਕਰਨੀ ਸੀ ਤੇ ਅਸੀਂ ਉਹਦਾ ਲਗਾਤਾਰ ਵਿਰੋਧ ਕਰ ਰਹੇ ਸੀ। ਜਦ ਕਿ ਅਸੀਂ ਹੜਤਾਲ ਵਰਗਾ ਪ੍ਰੋਗਰਾਮ ਹੈ ਜਿਹੜਾ ਉਹ ਵੀ ਨਹੀਂ ਸੀ ਉਲੀਕਿਆ ਹੋਇਆ, ਪਰੰਤੂ ਸਰਕਾਰ ਵੱਲੋਂ ਲਗਾਤਾਰ ਨਿਰੰਤਰ ਸਾਡੇ ਮੁਲਾਜ਼ਮਾਂ ਨੂੰ ਫੜ ਕੇ ਜਬਰੀ ਉਹ ਕਿਲੋਮੀਟਰ ਸਕੀਮ ਬੱਸਾਂ, ਜਿਹੜੀਆਂ ਕਿ ਇੱਕ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ, ਜਿਨ੍ਹਾਂ ਦੇ ਉੱਤੇ ਟੈਗ ਰੋਡਵੇਜ਼ ਦਾ ਲੱਗੇਗਾ, ਰਹਿਣਗੀਆਂ ਮਾਲਕਾਂ ਦੀਆਂ। ਕਹਿਣ ਤੋਂ ਭਾਵ ਕਿ ਰੋਡਵੇਜ਼ ਨੂੰ ਵੇਚ ਕੇ ਜਾਂ PRTC ਨੂੰ ਵੇਚ ਕੇ ਉਹ ਪ੍ਰਾਈਵੇਟ ਘਰਾਣਿਆਂ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ। ਇੱਕ ਬੱਸ ਲਗਭਗ ਜੇ ਉਹ ਕਿਲੋਮੀਟਰ ਸਕੀਮ ਬੱਸ ਪੈਂਦੀ ਆ ਤੇ ਪੰਜ ਬੱਸਾਂ ਦੇ ਪੈਸੇ ਲੈ ਜਾਏਗੀ, ਪਲੱਸ ਉਹ ਬੱਸ ਵੀ ਪ੍ਰਾਈਵੇਟ ਆਪਰੇਟਰ ਜਿਹੜਾ ਵਾ 5 ਸਾਲਾਂ ਬਾਅਦ ਲੈ ਜਾਏਗਾ, ਜਦ ਕਿ ਓਨੇ ਪੈਸਿਆਂ 'ਚ ਪੰਜ ਸਰਕਾਰੀ ਬੱਸਾਂ ਪੈਂਦੀਆਂ ਤੇ ਉਹ 15 ਸਾਲ ਤੱਕ ਸਾਡੇ ਸਰਕਾਰੀ ਵਿਭਾਗ 'ਚ ਚੱਲਦੀਆਂ। ਸੋ ਅਸੀਂ ਉਹ ਮੰਗ ਕਰ ਰਹੇ ਸੀ ਕਿ ਸਰਕਾਰੀ ਬੱਸਾਂ ਪਾਈਆਂ ਜਾਣ, ਕਿਉਂਕਿ ਜਦੋਂ ਤੋਂ ਸੱਤਾ 'ਚ ਸਰਕਾਰ ਆਈ ਹੈ, ਸਰਕਾਰ ਨੇ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਲਗਭਗ 400 ਤੋਂ ਲੈ ਕੇ 450 ਬੱਸ ਕੰਡਮ ਹੋ ਗਈ। ਇੱਥੋਂ ਤੱਕ ਕਿ ਟਿਕਟ ਮਸ਼ੀਨਾਂ ਤੱਕ ਨਹੀਂ ਖਰੀਦੀਆਂ ਗਈਆਂ। ਟਿਕਟ ਮਸ਼ੀਨਾਂ ਦੀ ਜਿਹੜੀ ਰਿਪੇਅਰ ਹੈ, ਉਹ ਵੀ ਸਾਡੇ ਮੁਲਾਜ਼ਮ ਆਪ ਕਰਾ ਰਹੇ ਆ। ਸੋ ਸਰਕਾਰ ਇਸ ਪੱਧਰ ਤੱਕ ਜਿਹੜਾ ਵਾ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੀ ਆ। ਸੋ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਹੋਰ ਦਿੱਕਤਾਂ ਲਈ ਹਰ ਮਹੀਨੇ ਸਾਨੂੰ ਜਿਹੜਾ ਵਾ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ। ਠੇਕੇਦਾਰ ਲਗਾਤਾਰ ਸਾਡੀਆਂ ਤਨਖਾਹਾਂ ਦੇ ਵਿੱਚੋਂ ਪੈਸਿਆਂ ਦੀ ਕਟੌਤੀ ਕਰ ਰਿਹਾ। EPF ESI ਦੇ ਜਿਹੜੇ ਪੈਸੇ ਨੇ, ਉਹ ਲੈ ਕੇ ਭੱਜ ਗਿਆ ਇੱਕ ਠੇਕੇਦਾਰ, ਉਸ ਤੋਂ ਬਾਅਦ ਦੂਸਰਾ ਲਿਆਂਦਾ, ਉਹ ਵੀ ਠੇਕੇਦਾਰ ਇੱਕ ਮਹੀਨੇ ਦੇ ਪੈਸੇ ਲੈ ਕੇ ਭੱਜ ਗਿਆ। ਕਹਿਣ ਤੋਂ ਭਾਵ ਕਿ ਲਗਭਗ 6-7 ਕਰੋੜ ਸਾਡਾ ਸਿਕਿਉਰਿਟੀਆਂ ਦਾ ਤੇ 4, 4.5 ਕਰੋੜ ਰੁਪਇਆ ਸਾਡਾ ਜਿਹੜਾ EPF ESI ਦਾ, ਉਹ ਦਤਾਰ ਸਿਕਿਉਰਿਟੀ ਸਰਵਿਸ। ਇਸੇ ਤਰ੍ਹਾਂ EPF ਦੇ ਪੈਸੇ ਜਿਹੜੇ ਆ, ਉਹ ਸਾਈਂ ਰਾਮ ਸਿਕਿਉਰਿਟੀ ਸਰਵਿਸ ਜਿਹੜਾ ਐਸਐਸ ਪ੍ਰੋਵਾਈਡਰ ਲਿਆਂਦਾ, ਉਹ ਲੈ ਕੇ ਭੱਜ ਗਿਆ। ਸੋ ਇਹੋ ਜਿਹੀ ਸਥਿਤੀ ਦੇ ਵਿੱਚੋਂ ਅਸੀਂ ਲੰਘਦੇ ਹੋਏ ਆਪਣੇ ਵਿਭਾਗ ਨੂੰ ਬਚਾਉਣ ਦੇ ਲਈ ਲੜਾਈ ਲੜ ਰਹੇ ਹਾਂ, ਪਰੰਤੂ ਸਾਡੇ ਵਿਭਾਗ ਨੂੰ ਬਚਾਉਣ ਦੇ ਲਈ ਸਾਡੇ ਨਾਲ ਬੈਠ ਕੇ ਟੇਬਲ ਤੇ ਗੱਲਬਾਤ ਕਰਨ ਦੇ ਲਈ ਬਜਾਏ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਜੇਲ੍ਹਾਂ 'ਚ ਭੇਜ ਕੇ ਸਾਡੇ ਨਾਲ ਧੱਕੇਸ਼ਾਹੀ ਤੇ ਜ਼ਬਰ ਜਿਹੜਾ ਉਹ ਕਰ ਰਹੀ ਹੈ।
ਸੋ ਬਿਲਕੁਲ ਆਪਾਂ ਸੁਣਿਆ ਕਿ ਕੱਚੇ ਕਾਮਿਆਂ ਦੇ ਪ੍ਰਧਾਨ ਰੇਸ਼ਮ ਸਿੰਘ ਨੇ ਵੀ ਆਪਣੀ ਉਹਨਾਂ ਨੇ ਪੱਖ ਰੱਖਿਆ, ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਨਾਲ ਜ਼ਬਰਦਸਤੀ ਹੋ ਰਹੀ ਹੈ, ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ, ਸਾਡੀਆਂ ਮੰਗਾਂ ਨਹੀਂ ਮੰਨ ਰਹੀ ਔਰ ਉਹਨਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ, ਸਾਨੂੰ ਘਰੋਂ ਚੱਕਿਆ ਜਾ ਰਿਹਾ, ਪੁਲਿਸ ਕੀਤੇ ਜਾ ਰਹੇ ਆ। ਸੋ ਬਹੁਤ ਸਾਰੀਆਂ ਉਹਨਾਂ ਨੇ ਜਿਹੜੀਆਂ ਗੱਲਾਂ ਸਰਕਾਰ ਦੇ ਖਿਲਾਫ ਉਹਨਾਂ ਨੇ ਗਿਣਾਈਆਂ ਨੇ। ਪਰ ਹੁਣ ਅਸਲ 'ਚ ਇਹਦਾ ਨਤੀਜਾ ਕੀ ਆ? ਹੁਣ ਨਤੀਜਾ ਇਹ ਆ ਕਿ ਕੱਚੇ ਕਾਮਿਆਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹ ਪਹਿਲੀ ਵਾਰ ਨਹੀਂ ਕਿ ਕਿਸੇ ਧਰਨਾਕਾਰੀ ਨੂੰ ਮੁਅੱਤਲ ਕਰ ਦਿੱਤਾ ਗਿਆ ਹੋਵੇ। ਦਰਸ਼ਕਾਂ ਦੇ ਯਾਦ ਹੋਏਗਾ ਕਿ ਕਾਫੀ ਸਾਲ ਪਹਿਲਾਂ ਵੀ PRTC ਨੇ ਬਹੁਤ ਸਾਰੇ ਕੱਚੇ ਕਾਮੇ ਕੱਢ ਦਿੱਤੇ ਸੀ। ਕਿਉਂ? ਕਿਉਂਕਿ ਉਹ ਹੜਤਾਲ ਤੇ ਬੈਠੇ ਸੀ। ਇਹਨਾਂ ਨੂੰ ਤਾਂ ਅਜੇ ਮੁਅੱਤਲ ਕੀਤਾ, ਉਹਨਾਂ ਨੂੰ ਡਿਊਟੀ ਤੋਂ ਫਾਰਗ ਕਰ ਦਿੱਤਾ ਗਿਆ ਸੀ, ਜੋ ਅੱਜ ਤੱਕ ਮੁੜ ਨਹੀਂ ਰੱਖੇ ਗਏ। ਬੇਸ਼ੱਕ ਕੁਝ ਕਾਮੇ ਉਹਨਾਂ ਵਿੱਚੋਂ ਰੱਖੇ ਗਏ ਹੋ ਸਕਦੇ ਨੇ, ਪਰ ਬਹੁਤ ਜ਼ਿਆਦਾ ਕਾਮੇ ਅਜਿਹੇ ਨੇ ਜਿਹੜੇ ਹੜਤਾਲ ਕਾਰਨ ਕੱਢੇ ਗਏ ਸੀ, ਪਰ ਅੱਜ ਤੱਕ ਉਹਨਾਂ ਨੂੰ ਨਹੀਂ ਰੱਖਿਆ ਗਿਆ। ਇਸ ਤੋਂ ਬਾਅਦ ਜੇਕਰ ਗੱਲ ਕੁਝ ਸਮਾਂ ਪਹਿਲਾਂ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਸੀ, ਤਾਂ ਉਦੋਂ ਵੀ ਸਰਕਾਰ ਨੇ ਸਖਤ ਐਕਸ਼ਨ ਲਿਆ ਸੀ ਤੇ ਇਹਨਾਂ ਤਹਿਸੀਲਦਾਰਾਂ ਨੂੰ 12 ਘੰਟਿਆਂ ਦੇ ਅੰਦਰ ਅੰਦਰ ਆਪਣੀ ਡਿਊਟੀ ਮੁੜ ਜੁਆਇਨ ਕਰਨੀ ਪਈ ਸੀ, ਉਹਨਾਂ ਦੀ ਮਜਬੂਰੀ ਬਣ ਗਈ ਸੀ। ਸੋ ਹੁਣ ਦੇਖਦੇ ਹਾਂ ਕਿ ਕੀ ਕੱਚੇ ਕਾਮੇ ਮੁੜ ਡਿਊਟੀ ਤੇ ਆਉਣਗੇ ਜਾਂ ਫਿਰ ਆਪਣੇ ਧਰਨੇ ਤੇ ਡਟੇ ਰਹਿਣਗੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।